ਇਹ ਕਾਰਨ ਕੀ ਹੈ ਕਿ ਹਾਲਾਤ ਕਰਦੇ ਇਸ ਤਰ੍ਹਾਂ ਦੇ ਹੋ ਗਏ ਨੇ। ਕਿਰਿਆ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੱਦਾਂ ਦੇ ਸਾਡੇ ਹਾਲਾਤ ਹੈ ਕਰਦੇ ਕਿਉਂਕਿ ਜੇ ਅਸੀਂ ਕੰਮ ਤੇ ਕੋਈ ਇਹਨਾਂ ਚ ਦੋਨਾਂ ਚ ਕੋਈ ਨਹੀਂ ਜਾਣਦਾ ਜੇ ਦੋਨੇ ਨਹੀਂ ਜਾਂਦੇ ਸਾਡੇ ਰੋਟੀ ਪਾਣੀ ਬੰਦ ਹੋ ਜਾਂਦਾ ਬੰਨਾ ਕਿਉਂਕਿ ਜੇ ਕੰਮ ਤੇ ਜਾਣਗੇ ਤੇ ਪੈਸੇ ਮਿਲਣਗੇ ਕਿਉਂਕਿ ਦਿਹਾੜੀ ਹੋਣੀ ਮਜ਼ਦੂਰੀ ਦਿਹਾੜੀਆਂ ਵਧੀਆਂ ਹੀ ਨਹੀਂ ਪਈਆਂ ਜਿਹੜਾ ਘਰ ਦੀ ਖਰਚੀ ਪੂਰੀ ਹੋ ਸਕਾ ਨਾ ਕਿੰਨੇ ਬੱਚੇ ਨੇ ਤੁਹਾਡੇ ਬੱਚੇ ਵੀਰੇ ਮੇਰੇ ਦੋ ਹੀ ਨੇ ਦੀ ਕਾਰਨ ਕੀ ਉਸ ਦਿਨ ਨੂੰ ਕੁਖੇ ਭੇਟ ਜਾਣਾ ਪਿਆ ਸੀ ਵੀਰੇ ਉਸ ਦੇ ਨਾਟਕ ਰਹਿਗਾ ਨਹੀਂ ਸੀ ਆਂਦਾ ਸੀ ਮੰਮਾ ਮੈਨੂੰ ਰੋਟੀ ਬਣਾ ਦੇ ਮੈਂ ਪੁੱਤ ਆਟਾ ਹੈਗਾ ਨਹੀਂ ਆਟਾ ਅੰਡਾ ਅੰਡਾ ਤੋ ਵੀ ਕਿਸੇ ਤੋਂ ਨਹੀਂ ਮਿਲਿਆ ਆਂਦੇ ਭਾਂਜੀ ਆਟਾ ਸਾਡੇ ਘਰੇ ਨਹੀਂ ਹੈਗਾ ਸਾਡੀ ਮੰਮੀ ਕਹੀ ਸੀ ਆਟਾ ਲੈਣਾ ਤੇ ਸਾਨੂੰ ਮਜਬੂਰੀ ਤੌਰ ਤੇ ਵੀਰੇ ਉਧਰ ਹੀ ਭੇਜਣਾ ਪੈ ਗਿਆ ਬੱਚੇ ਨੂੰ ਕਿਉਂਕਿ ਸਾਡਾ ਨਹੀਂ ਜੇ ਕਰਦਾ ਸੀ ਵੀ ਆਪਣੇ ਪੁੱਤ ਨੂੰ ਐਂਦਾ ਭੇਜੀਆ ਸਾਡਾ ਵੀ ਕਾਜਾ ਪਰਦਾ ਵੀ ਸਾਡੇ ਜਵਾਕ ਭੁੱਖੇ ਜਾ ਰਿਹਾ ਅੱਜ ਜੇ ਕੁਝ ਹੁੰਦਾ ਤੇ ਅਸੀਂ ਵੀ ਅੱਜ ਇਹਨੂੰ ਬਣਾ ਕੇ ਭੇਜਦੇ ਟਿਫਨ ਭੇਜਦੇ じゃ ਖਾ ਕੇ ਕੁਝ ਭੇਜਦੇ ਜਿੰਨੇ ਜੋਗੇ ਨੇ ਕੱਚ ਕਮਾਉਣ ਵਾਲੇ ਕਿੰਨੇ ਜੀਨੇ ਦੋ ਇੱਕ ਕਮਾਉਣ ਵਾਲੇ ਇਹਦੇ ਦਾਦੂ ਕਮਾਉਂਦੇ ਤੇ ਇਹਦੇ ਪਾਪਾ ਕਮਾਉਂਦੇ ਨੇ ਕਿਉਂਕਿ ਪਿਛਲੀ ਗਰਮੀ ਇਹਦੇ ਪਾਪਾ ਦੀ ਅੱਖਾਂ ਖਰਾਬ ਇੰਨੀਆਂ ਹੋ ਗਈਆਂ ਸੀ ਕਿਉਂਕਿ ਦਿਸਣਾ ਬੰਦ ਹੋ ਗਿਆ ਸੀ ਇਹਨਾਂ ਨੂੰ ਆਪਦੀ ਕੋਈ ਚੀਜ਼ ਹੀ ਨਹੀਂ ਪਤਾ ਲੱਗਦੀ ਸੀ ਸਾਡੀ ਚੀਜ਼ ਹੈਗੀ ਕਿੱਥੇ ਕਿੱਥੇ ਨਹੀਂ ਜੋ ਕੱਪੜਾ ਲੀੜਾ ਸਾਰੇ ਇਹਨੂੰ ਖੁਦ ਨੂੰ ਪੜਵਾਉਣਾ ਸਾਨੂੰ ਪੈਂਦਾ ਸੀ ਦਾ ਅੱਖਾਂ ਤੋਂ ਸਾਰੇ ਪਿੰਡ ਨੂੰ ਪਤਾ ਵੀ ਇੰਦੀ ਅੱਖਾਂ ਤੋਂ ਦਿਸਣਾ ਹੀ ਨਾ ਬੰਦ ਹੋ ਗਿਆ ਸੀ ਦਵਾਈ ਇੰਦੀ ਚੱਲਦੀ ਰਹੀ ਫਾਜ਼ਲ ਕਿ ਜਲਾਲਾ ਵਾ ਫਾਜ਼ਲ ਕਿ ਦਿੱਲੀ ਵਾਲੇ ਡਾਕਟਰ ਕੋਲ ਤੇ ਕਈ ਵਾਰੀ ਸਾਨੂੰ ਦਵਾਈ ਵੀ ਵਿੱਚੋਂਗਾ ਪੈ ਜਾਂਦੇ ਸੀ ਕਿਉਂਕਿ ਪੈਸੇ ਆਂਦੇ ਕਰਨ ਵੀ ਨਹੀਂ ਪੈਸੇ ਹੈਗੇ ਸੀ ਦਵਾਈ ਵੀ ਨਹੀਂ ਲਿਆਨ ਦੀ ਜਾਂਦੇ ਸੀ ਵੀ ਇਹ ਬਹੁਤ ਤੇਜ਼ੀ ਨਾਲ ਫੈਲ ਰਹੀ ਹੈ ਕਿਸੇ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਅੰਨੀ ਸੱਜਣਾਂ ਕੋਈ ਬਾਤ ਨਹੀਂ ਹੈ ਵੀਰ ਮੀਡੀਆ ਵਾਲੇ ਆਈ ਜਾਂਦੇ ਆ ਤੇ ਹਾਂ ਵੀਰ ਕੋਈ ਵੀ ਆਂਦੇ ਸੀ ਸੀ ਆਵਾਂਗੇ ਜ਼ਰੂਰ ਤੁਹਾਡੀ ਮਦਦ ਕਰਾਂਗੇ ਜਿੰਨੇ ਯੋਗ ਹੋਏ ਤੇ ਹਲੇ ਵੀਰ ਕੋਈ ਉਹਦਾ ਵੀਰ ਤਾਂ ਨਹੀਂ ਆਇਆ ਵੀ ਫੋਨ ਤੇ ਕਹੀ ਜਾਂਦੇ ਭਾਂਜੀ ਭੈਣ ਜੀ ਨਾ ਕਿ ਫੋਨਾਂ ਤੇ ਮਦਦ ਕਰਦੇ ਆ ਕਿ ਜਿੰਨੇ ਯੋਗ ਹੈਗੇ ਭੈਣ ਜੀ ਅਸੀਂ ਤੁਹਾਡੀ ਜ਼ਰੂਰ ਮਦਦ ਕਰਾਂਗੇ ਕਿ ਅੱਜ ਤੋਂ ਬਿਨਾਂ ਬੱਚੇ ਸਕੂਲ ਚਲੇ ਗਏ ਕੀ ਕਾਰਨ ਕੀ ਬਣਿਆ ਕਾਰਨ ਦਿਹਾੜੀ ਰਾਤ ਨੂੰ ਵਿਸ਼ੇਸ਼ ਗੈਸ ਵੇਸ ਦਿਹਾੜੀ ਗਿਆ ਸੀ ਮੇਰਾ ਤਾਂ ਲੇਟ ਆਇਆ ਮਰ ਉਹ ਨਹੀਂ ਰੋ ਗਿਆ ਤੇ ਚੱਕੀ ਇਸ ਕਰ ਬੰਦ ਤੇ ਮੈਂ ਰਾਤ ਆ ਲੈ ਨਹੀਂ ਸਕਿਆ ਮੈਂ ਚਲਦੇ ਨੇ ਲਿਆਵਾਂਗੇ ਫਿਰ ਕੋਈ ਬਾਣੀ ਜਾਏਗਾ ਨੇ ਚੱਕੀ ਖੋਲਵੀਂ ਟਾਟਾ ਲਿਆਵਾਂਗੇ ਤੇ ਇਸ ਕਰ ਨੂੰ ਮੈਂ ਚਲੇ ਗਿਆ ਕੰਮ ਤੇ ਤੇ ਇਹ ਮਗਰ ਉਹ ਚ ਗਿਆ ਨਹੀਂ ਤੇ ਇਸ ਕਰ ਮੈਂ ਤੋਂ ਪੁੱਛਣਾ ਲਗਵਾਣ ਭੁਖੇ ਸੇ ਕੋ ਇਹ ਉਹ ਕਹਿੰਦੇ ਵੀ ਸਾਡੇ ਵੀ ਆਟਾ ਹੈਗਾ ਵੀ ਅਸੀਂ ਗੰਡ ਸਟਕੀਏ ਤੇ ਜੇ ਹੁੰਦਾ ਤੇ ਜਰੂਰ ਅਸੀਂ ਦੇ ਦਿੰਦੇ ਪਹਿਲਾਂ ਵੀ ਬੱਚੇ ਸਕੂਲ ਇਸ ਤਰ੍ਹਾਂ ਭੁਖੇ ਚਲੇ ਜਾਂਦੇ ਨੇ ਨਾ ਨਜੀ ਗਾ ਜੋ ਗਰੀਬੀ ਹੋਣਾ ਦਾ ਪਤਾ ਹੀ ਮੈਨੂੰ ਕਿ ਆਈ ਨਹੀਂ ਹੈ ਦਿਹਾੜੀ ਨਾਲ ਕੁਝ ਬੰਦ ਨਹੀਂ ਕੋਈ ਇਹੋ ਜਿਹਾ ਸਮਾਂ ਆ ਜਾਂਦਾ ਕਈ ਆਪੋ ਖੇ ਜਾਣੇ ਪੈਂਦਾ ਇਹ ਵੀ ਪਤਾ ਲੱਗਾ ਕਿ ਤੁਹਾਡੇ ਅੱਖਾਂ ਦੀ ਵੀ ਕੋਈ ਪ੍ਰੋਬਲਮ ਹੈ ਕਿਸ ਨਾਲ ਨੇ ਕੀ ਕਾਰਨ ਕੀ ਸੀਗਾ ਅੱਖਾਂ ਦਾ ਕਾਰਨ ਹੀ ਸਪਰੇਅ ਦਾ ਕਾਰਨ ਸੀ ਮੈਂ ਸਪਰੇਅ ਕਰਦਾ ਤੇ ਉਹ ਅੱਖਾਂ ਚ ਪੈ ਗਈ ਤੇ ਰिएक्शन ਕੀਤਾ ਉਹਨੇ ਤੇ ਉਹਦੇ ਕਰ ਨਾਲ ਮੇਰੀ ਨਿਗਾਹ ਸੇ ਦੇਖਣਾ ਬਹਿ ਗਈ ਸੀ ਹਾਂ ਦਿਸਣਾ ਬੰਦ ਹੋ ਗਿਆ ਕਿੰਨੇ ਬੱਚੇ ਨੇ ਤੁਹਾਡੇ ਦੋ ਹੈ ਜਦੋਂ ਦੀ ਵੀਡੀਓ ਵਾਇਰਲ ਹੋਈ ਹੈ ਕਿਸੇ ਨੇ ਤੁਹਾਡੀ ਬਾਹ ਪੜੀ ਹਾਂਜੀ ਕੋਈ ਫੋਨਾਂ ਤੇ ਮਦਦ ਕੀਤੀ ਜਾਂਦੇ ਕੋਈ ਜਿਵੇਂ ਵੀਰ ਮੇਰੇ ਅੱਗੇ ਪੱਤਰਕਾਰ ਆ ਗਏ ਨਾਸੇਵੇਂ ਯਾਰ ਪਹਰੇ ਜਿਵੇਂ ਦੀ ਕੇਂਦਰ ਕੋਈ ਅਰਥ ਕਰ ਸਕਦੇ ਜਰੂਰ ਕਰਾਂਗੇ ਵੀਡੀਓ ਵਾਇਰਲ ਹੋ ਰਹੀ ਹੈ ਉਹ ਕਿਸ ਬੱਚੇ ਦੀ ਹੈ ਕਿ ਕੀ ਸਿਸਟਮ ਹਾਂ ਬ੍ਰਦਰ ਇਹ ਬੱਚਾ ਅਮਿਤ ਆ ਇਸ ਬੱਚੇ ਦੀ ਵੀਡੀਓ ਹੈ ਇਹ ਬੱਚਾ ਮੇਰੇ ਕੋਲ ਕਾਪੀ ਚੈੱਕ ਕਰਾਉਣ ਆਇਆ ਰੁਟੀਨ ਵਾਈ ਜਿਵੇਂ ਕੰਮ ਲੈਂਦੇ ਆ ਉਹ ਬੱਚਾ ਬੜਾ ਪਿਆਰ ਨਾਲ ਬੋਲਦਾ ਹੈ ਤੇ ਮੇਰਾ ਦਿਲ ਕੀਤਾ ਮੈਂ ਇਹਦੀ ਵੀਡੀਓ ਬਣਾਵਾਂ ਕੋਈ ਇਦਾਂ ਨਹੀਂ ਇਨਸੀਡੈਂਟ ਨਹੀਂ ਸੀ ਕੋਈ ਵੀ ਜਾਣਬੁੱਝ ਕੇ ਬਣਾਈ ਗਈ ਹੈ ਮੈਂ ਇਹਨੂੰ ਨੇਚਰਲੀ ਪੁੱਛਿਆ ਬੇਟੇ ਤੂੰ ਇਹ ਆ ਨਾ ਮੈਂ ਕੰਮ ਨਹੀਂ ਕੀਤਾ ਡਰਦਾ ਮਾਰਾ ਇਹਨਾਂ ਵੀ ਮੈਂ ਜੇ ਕੰਮ ਨਹੀਂ ਕੀਤਾ ਤੇ ਮੈਂ ਕਿਹਾ ਵੀ ਤੂੰ ਕੀਤਾ ਕਿਉਂ ਤੇਰੇ ਕੋਟ ਮਾਰੀਏ ਥੋੜੀ ਬਹੁਤ ਪਿਆਰ ਨਾਲ ਕਿਹਾ ਉਹ ਬੱਚੇ ਨੂੰ ਮੈਂ ਰੁਟੀਨ ਚ ਪੁੱਛ ਲਈਦਾ ਵੀ ਕੀ ਖਾ ਕੇ ਆਏ ਮੈਂ ਇਹਨੂੰ ਪੁੱਛਿਆ ਬੱਚੇ ਕੀ ਖਾ ਕੇ ਆਏ ਕਹਿੰਦਾ ਜੀ ਮੈਂ ਤਾਂ ਕੁਝ ਨਹੀਂ ਖਾ ਕੇ ਆਇਆ ਤੇ ਘਰੇ ਆਟਾ ਹੀ ਹੈ ਨਹੀਂ ਸੀ ਵਾਕਈ ਇਹ ਬੱਚੇ ਨੂੰ ਮੈਂ ਪਿਆਰ ਦਿੱਤਾ ਮੈਂ ਉਹਦੇ ਨਾਲ ਲਾਇਆ ਮੇਰੇ ਵੀ ਚੀਕ ਨਹੀਂ ਕਲੀ ਕਰੀ ਤਾਂ ਮੈਂ ਉਹਨੂੰ ਰਸੋਈ ਚ ਲੈ ਕੇ ਗਿਆ ਖਾਣਾ ਖਵਾਇਆ ਫਿਰ ਤੇ ਉਸ ਤੋਂ ਬਾਅਦ ਅਸੀਂ ਇਹਦੀ ਮੰਮੀ ਨੂੰ ਬੁਲਾਇਆ ਵਾਕਈ ਗੱਲ ਇਦਾਂ ਸੀ ਉਹਦੀ ਮੰਮੀ ਆਂਦੀ ਸਾਰਾ ਵੀ ਅਸੀਂ ਅਸੀਂ ਆਟਾ ਦੋ ਘਰੋਂ ਲੈਣ ਵੀ ਗਏ ਆ ਤੇ ਨਹੀਂ ਮਿਲਿਆ ਫਿਰ ਅਸੀਂ ਰਾਈਸ ਬਣਾਏ ਬੱਚੇ ਸਵੇਰੇ ਰਾਈਸ ਖਾ ਕੇ ਨਹੀਂ ਆਏ ਸਵੇਰੇ ਸਵੇਰੇ ਰਾਈਸ ਬੱਚੇ ਨੇ ਨਹੀਂ ਖਾਦੇ ਤੋਂ ਬੱਚੇ ਨੇ ਉਹ ਮੰਮੀ ਨੇ ਵੀ ਸ਼ਾਇਦ ਕਿਹਾ ਹੋਵੇ ਉਹ ਉਹਨਾਂ ਦੀ ਵੀ ਕੋਈ ਤਰਾਸਦੀ ਹੋਣੀ ਹੈ ਠੀਕ ਹੈ ਨਾ ਤੇ ਉਹ ਇਦਾਂ ਹੀ ਬੱਚੇ ਨਹੀਂ ਆਨੇ ਬੋਲਿਆ ਜਿੱਦਾਂ ਕਿਸੇ ਕੋਈ ਦਾਨੀ ਸੱਜਣ ਉਹ ਲੈ ਤੱਕ ਨੇ ਤਰੇ ਕੇ ਨਹੀਂ ਕੋਈ ਬਣਾ ਹਾਂ ਬਿਲਕੁਲ ਆਈ ਜਾਂਦੀ ਹੈ ਜਿਵੇਂ ਜਿਵੇਂ ਵੀਡੀਓ ਵਾਇਰਲ ਹੋਈ ਜਾਂਦੀ ਹੈ ਨਾ ਜੀ ਉਹ ਦਾਨੀ ਸੱਜਣ ਕੋਈ ਅਕਾਊਂਟ ਨੰਬਰ ਦਿੱਤਾ ਸੀ ਪਰਿਵਾਰ ਨੇ ਉਹਨਾਂ ਦੇ ਅਕਾਊਂਟ 'ਚ ਹੀ ਜਿਹੜਾ ਪਾਈ ਜਾਂਦੇ ਲੋਕ ਜਿੰਨਾ ਵੀ ਜਿਹੜੇ ਬਾਹਰ ਦੇ ਬੈਠੇ ਸੱਜਣ ਧੰਨਵਾਦ ਹੈ ਜੀ ਪੰਜਾਬ ਸਰਕਾਰ ਵੀ ਬਹੁਤ ਉਪਰਾਲਾ ਕਰ ਰਹੀ ਹੈ ਬੱਚਿਆਂ ਵਾਸਤੇ ਕਿਉਂਕਿ ਕਈ ਸਕੀਮਾਂ ਇਦਾਂ ਦੀਆਂ ਆ ਉਹਨਾਂ ਨੂੰ ਥੋੜਾ ਜਿਹਾ ਸਕੀਮਾਂ ਦਾ ਕੀ ਹੈ ਉਹ ਕਿ ਕਿੰਨਾ ਕਿਤੇ ਬਾਰਡਰ ਏਰੀਆ ਕਰਕੇ ਉਹ ਕਹਿ ਸਕਦੇ ਵੀ ਉਹ ਵੈਰ ਨਹੀਂ ਕੀਤਾ ਜਾਂਦਾ ਵੀ ਉਹਨਾਂ ਨੂੰ ਜਾਗਰੂਕਤਾ ਨਹੀਂ ਕੀਤਾ ਜਾਂਦਾ ਇਹਨਾਂ ਬੰਦਿਆਂ ਨੂੰ ਮੈਨੂੰ ਕਿਸੇ ਨਾ ਡੇਡਿਸ ਨਾਲ ਗੱਲ ਹੋਈ ਸੀ ਉਹਾਂ ਦੇ ਬੜੀਆਂ ਸਕੀਮਾਂ ਸਰ ਬੀਸੀ ਸਾਹਿਬ ਨਾਲ ਮਿਲੋ ਤੁਸੀਂ ਉਹਨਾਂ ਨੂੰ ਲਿਖ ਕੇ ਦਿਓ ਵੀ ਸਾਡੇ ਪਿੰਡ ਦੇ ਆ ਹਾਲਾਤ ਆ ਕਹਿੰਦੇ ਜਰੂਰ ਮਦਦ ਕਰਨਗੇ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ ਬਹੁਤ ਜ਼ਿਆਦਾ ਝੰਡੋੜਿਆ ਗਿਆ ਆ ਤਾਂ ਸਾਡੇ ਘਰੇ ਨਹੀਂ ਆ ਕੀ ਕਹਿਣਾ ਜਾਵਾਂਗੇ ਹਾਂ ਜੀ ਸਾਰੇ ਬਹੁਤ ਵੀਡੀਓ ਵਾਇਰਲ ਹੋਈ ਆ ਇਸ ਚੀਜ਼ ਤੋਂ ਬਹੁਤ ਬਹੁਤ ਨੇ ਦੇਖੀ ਲੋਕੀ ਲੰਗਰ ਬਾਹ ਬਹੁਤ ਲੰਗਰ ਲਾ ਰਹੇ ਪਰ ਪਿੰਡ ਦੀ ਹਾਲਤ ਨੂੰ ਨਹੀਂ ਬਿਆਨ ਕਰਦੇ ਕਿ ਪਿੰਡ ਦੀ ਹਾਲਤ ਵੇਖੋ ਪਹਿਲਾਂ ਪਿੰਡ ਦੇ ਬੱਚਿਆਂ ਨੂੰ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਸਹੂਲਤ ਦੇਣ ਬੱਚਿਆਂ ਨੂੰ ਇਹ ਬੱਚਾ ਕਹਿ ਰਿਹਾ ਮੈਂ ਆਟਾ ਜਿਹੜਾ ਕਰਨੀ ਆ ਭੁੱਖਾ ਆ ਗਿਆ ਹਾਂ ਹਾਂ ਜੀ ਕਰੋ ਤੁਸੀਂ ਫਿਰ ਜਨਰਲ ਕੀਤੀ ਹਾਂ ਹਾਂ ਜੀ ਹਾਂ ਜੀ ਕੀਤੀ ਉਹ ਕਹਿ ਰਹੇ ਸੀ ਦੋ ਘਰਾਂ ਤੋਂ ਆਟਾ ਸਵੇਰ ਲੈਣ ਵੀ ਗਏ ਆ ਪਰ ਸਾਨੂੰ ਮਿਲਿਆ ਨਹੀਂ ਕਿਸੇ ਦੇ ਘਰੋਂ ਆਟਾ ਫਿਰ ਬੱਚਿਆਂ ਨੂੰ ਅਸੀਂ ਚੋਲ ਬਣਾ ਕੇ ਦਿੱਤੇ ਤੇ ਬੱਚਾ ਚੋਲ ਖਾ ਕੇ ਨਹੀਂ ਆਇਆ ਇਸ ਅੰਦਰੀਆਂ ਕਈ ਸੰਸਥਾਵਾਂ ਜਾਂ ਸਮਾਜ ਸੇਵੀ ਲੋਕ ਹੈਗੇ ਨੇ ਉਹਨਾਂ ਨੇ ਇਹਨਾਂ ਦੀ ਬਾਹ ਫੜਨ ਬਾਰੇ ਕੀ ਕਹੋਗੇ ਉਹਨਾਂ ਨੂੰ ਕਹਾਂਗੇ ਕਿ ਇਹੋ ਜਿਹੇ ਬੱਚੇ ਹੋਰ ਵੀ ਹੈ ਤੇ ਇਹ ਵੀ ਇਹਨਾਂ ਬੱਚਿਆਂ ਸਾਰਿਆਂ ਦੀ ਬਾਹ ਫੜੋ ਜਿਹੜੇ ਆਪਾਂ ਵੇਸ ਪਲੰਗਰ ਵੱਧ ਲਾਉਨੇ ਉਹਨਾਂ ਚੀਜ਼ਾਂ ਨੂੰ ਨਾਲ ਲਾਓ ਇਹਨਾਂ ਬੱਚਿਆਂ ਨੂੰ ਸੋਚ ਦਿਓ ਜਿਹੜੇ ਬੱਚੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਘਰਾਂ ਦੇ ਗਰੀਬ ਬੱਚੇ ਆ ਜੜ ਦੇਣ ਵਾਲੀ ਕਿੱਥੋਂ ਦੀ ਹੈ ਕਿਹੜੇ ਏਰੀਆ ਦੀ ਕਿੱਥੋਂ ਨਾਲ ਹਾਂਜੀ ਇਹ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸੈਦ ਦੇ ਘੋਲਦੀ ਹੈ ਜੋ ਕਿ ਡਿਸਟ੍ਰਿਕਟ ਫਰੋਸਪੁਰ ਦੇ ਵਿੱਚ ਪੈਂਦਾ ਹੈ ਬਲੈਕ ਮੰਮਦੋਟੇ ਸਕੂਲ ਦਾ ਹਾਂਜੀ ਇਹ ਵੀਡੀਓ ਬਿਲਕੁਲ ਸੱਚ ਹੈ ਇਹ ਘਟਨਾ ਬਿਲਕੁਲ ਦਿਲ ਨੂੰ ਝੰਜੋੜਨ ਵਾਲੀ ਹੈ ਸਾਡੀ ਤਾਂ ਖੁਦ ਦੀ ਆਤਮਾ ਰੋ ਪਈ ਜਦੋਂ ਬੱਚੇ ਨੇ ਇਹ ਗੱਲ ਕੀਤੀ ਕਿ ਘਰ ਵਿੱਚ ਆਟਾ ਹੀ ਨਹੀਂ ਸੀ ਫਿਰ ਸਸ ਬੱਚੇ ਨੂੰ ਜਲਦੀ ਜਲਦੀ ਕਿਚਨ ਵਿੱਚ ਲੈ ਕੇ ਗਏ ਕਿਉਂਕਿ ਮਿਡੇ ਮੀਲ ਬਣ ਰਿਹਾ ਸੀਗਾ ਹਲੇ ਰੈਡੀ ਨਹੀਂ ਸੀਗਾ ਫਿਰ ਇਹਨੂੰ ਪਹਿਲਾਂ ਖਾਣਾ ਖਵਾ ਕੇ ਲੈਂਦਾ ਹੋਰ ਵੀ ਇਹਦੇ ਨਾਲ ਦੇ ਕਈ ਬੱਚੇ ਨੇ ਸਕੂਲ ਦੇ ਵਿੱਚ ਜਿਹੜੇ ਬਹੁਤ ਦਿਨ ਵੀ ਘਰ ਦੀ ਹਾਲਾਤ ਇਹੋ ਜਿਹੇ ਹੁੰਦੇ ਨੇ ਕਿ ਭੁੱਖੇ ਆ ਜਾਂਦੇ ਨੇ ਸਕੂਲ ਫਿਰ ਅਸੀਂ ਨਾ ਬੱਚੇ ਨੂੰ ਛੋਟੇ ਬੱਚੇ ਨੂੰ ਖਾਣਾ ਜਲਦੀ ਖਲਵਾ ਖਵਾ ਦਿੰਨੇ ਆ ਤੁਸੀਂ ਇਹਨਾਂ ਦੇ ਮਾਤਾ ਪਿਤਾ ਨਾਲ ਤੁਹਾਨੂੰ ਗੱਲਬਾਤ ਕੀਤੀ ਵੀ ਇਹ ਜੀ ਗੱਲ ਹੈ ਘਰ ਦੇ ਵਿੱਚ ਆਟਾ ਨਹੀਂ ਜਾਂ ਹਾਂਜੀ ਹਾਂਜੀ ਇਹਦੇ ਮਮਾ ਨੂੰ ਬੁਲਾਇਆ ਸੀ ਬਾਅਦ ਵਿੱਚ ਉਹਦੀ ਮਮਾ ਨੂੰ ਪੁੱਛਿਆ ਵੀ ਆ ਤੁਸੀਂ ਬੱਚੇ ਨੂੰ ਭੁੱਖਾ ਹੀ ਭੇਜ ਦਿੱਤਾ ਸਕੂਲ ਉਹ ਦੱਸ ਰਹੀ ਸੀ ਇਹਦੀ ਮਦਰ ਕਿ ਸਾਡੇ ਘਰ ਆਟਾ ਨਹੀਂ ਸੀਗਾ ਮੈਡਮ ਮੈਂ ਗਲੀ ਘੁਆਟ ਦੋ ਤਿੰਨ ਘਰਾਂ ਚ ਮੰਗਣ ਵੀ ਗਈ ਪਰ ਮਿਲਿਆ ਨਹੀਂ ਕਿਸੇ ਘਰ ਆਟਾ ਫਿਰ ਚਾਵਲ ਬਣਾਏ ਸੀ ਤੇ ਉਹ ਬੱਚੇ ਨੇ ਖਾਦੇ ਨਹੀਂ ਉਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਨਾਲ ਫੈਲ ਰਹੀ ਹੈ ਦਾਨੀ ਸੱਜਣ ਲੱਗਿਆ ਹੈ ਜੀ ਹਾਂਜੀ ਹਾਂਜੀ ਕਾਫੀ ਲੋਕ ਜਿੰਨੀ ਕੋਈ ਹੈਲਪ ਜੋਗੇ ਹੈਗੇ ਸੀ ਲੋਕਾਂ ਨੇ ਨਾਲ ਵੀ ਹੈਲਪ ਬਹੁਤ ਕੀਤੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੱਚੇ ਦੇ ਪਰਿਵਾਰਕ ਸਥਿਤੀ ਨੂੰ ਸਮਝਦੇ ਹੋਏ ਉਹਨਾਂ ਦੀ ਮਦਦ ਕੀਤੀ ਸਿੱਖਿਆ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਸੂਬਾ ਸਰਕਾਰ ਨੂੰ ਬੱਚੇ ਦੀ ਹੈਲਪ ਬਾਰੇ ਕੀ ਕੀ ਕਰ ਰਹੇ ਹਾਂਜੀ ਪੰਜਾਬ ਸਰਕਾਰ ਤਾਂ ਸਮੇਂ-ਸਮੇਂ ਤੇ ਬੱਚਿਆਂ ਨੂੰ ਬਹੁਤ ਸਹਾਇਤਾ ਦੇ ਰਹੀ ਹੈ ਬੱਚਿਆਂ ਵਾਸਤੇ ਮਿਡੇ ਮੀਲ ਸਕੂਲਾਂ ਵਿੱਚ ਮਈਆ ਹੁੰਦਾ ਹੈ ਜੋ ਕਿ ਬੱਚੇ ਐਤੋਂ ਖਾ ਕੇ ਜਾਂਦੇ ਨੇ ਕਈ ਵਾਰੀ ਤਾਂ ਜੀ ਕੰਡੀਸ਼ਨ ਹੁੰਦੀ ਕਿ ਬੱਚੇ ਡਿਫਨ ਚ ਕਹਿੰਦੇ ਮੈਡਮ ਸਾਨੂੰ ਘਰ ਵਾਸਤੇ ਵੀ ਪਾ ਦਿਓ ਜੇ ਅਸੀਂ ਘਰ ਵੀ ਲੈ ਕੇ ਜਾਣਾ ਹੈ ਜੋ ਬੱਚਦਾ ਹੈ ਅਸੀਂ ਬੱਚਿਆਂ ਨੂੰ ਹੀ ਪਾ ਦਿੰਦੇ ਇਹਨਾਂ ਦੇ ਡਿਫਨ ਚ